ਕੀ ਬਣ ਰਿਹਾ ਕਾਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ ਰਹਾਇਸ਼ੀ ਨਕਸ਼ਾ ਬਣ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ ਇੱਥੇ ਘਰ ਬਣ ਸਕਦਾ ਕਿਉਂ ਇਹ ਧੰਦੇ ਚਲਾਏ ਹੋਏ ਨੇ ਨਹੀਂ ਮੈਮ ਆ ਜਦੋਂ ਮੇਰੀ ਗੱਲ ਸੁਣੋ ਤੁਸੀਂ ਆ ਸੜਕ ਤੋਂ ਲੰਘ ਕੇ ਢੇਲੀ ਜਾਂਦੇ ਹੋ ਆ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜੀ ਉਹ ਸਾਰੀ ਹੋ ਗਈ ਠੀਕ ਹੈ ਪਹਿਲਾਂ ਹੀ ਇਨਕੁਆਰੀਆਂ ਖੁੱਲੀਆਂ ਹੋਈਆਂ ਚੰਗੀਆਂ ਖੁੱਲ੍ਹ ਜਾਣੀਆਂ ਏਰੀਅਲ ਕੁਆਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਾਰਾ ਸਾਈਨ ਕਰਕੇ ਦਿਓ ਮੈਨੂੰ بڑے ਨਕਸ਼ੇ ਕਿੱਥੇ ਸਾਰੇ ਅਫਸਰ ਆਪਣੇ ਆਜੋ ਜੀ ਅੱਗੇ ਆਜੋ ਆਜੋ ਦਿਲ ਜੀ ਜੇ ਜੀ ਆਜੋ ਇਹੋ ਸਾਹਿਬ ਇਹ ਡੀਐਮ ਸਾਹਿਬ ਕਿੱਥੇ ਜੀ ਉਹ ਪਿੱਛੇ ਆਜੋ ਕੀ ਆਜੋ ਬੋਲੋ ਡੀਐਫ ਸੁਆਦ ਜੀ ਆਹੋ ਨਕਸ਼ਾ ਜੀ ਨਕਸ਼ਾ ਜਨਾ ਖਰੇਲੂ ਨਕਸ਼ਾ ਪਾਸ ਕਰਾਓ ਯੋ ਸਾਹਿਬ ਕਿਤੇ 1 ਮਿੰਟ ਰੁਕੋ ਯੋ ਸਾਨੂੰ ਕੀ ਰਿਹਾ ਇਹ ਕੀ ਬਣ ਰਿਹਾ ਇੱਥੇ ਅਨਿਲ ਜੀ ਮੈਡ ਕੀ ਬਣ ਰਿਹਾ ਕਾਹਦਾ ਨਕਸ਼ਾ ਪਾਸ ਕੀਤਾ ਤੁਸੀਂ ਇੱਥੇ ਰਹਾਇਸ਼ੀ ਨਕਸ਼ਾ ਬੰਨ ਰਹਾਇਸ਼ੀ ਨਕਸ਼ਾ ਕੀ ਇੱਥੇ ਪਾਸ ਹੋ ਸਕਦਾ 33 ਫੁੱਟ ਛੱਡ ਕਿਉਂ ਸਕਦਾ ਮੈਡ ਜਿਸ ਜਗ੍ਹਾ ਤੇ ਤੁਸੀਂ ਪਾਸ ਕੀਤਾ ਹਾਈਵੇ ਦੇ ਉੱਪਰ ਇੱਥੇ ਘਰ ਬਣ ਸਕਦਾ 33 ਫੁੱਟ ਛੱਡ ਕੇ ਹੁੰਦਾ ਨਾ ਇਧਰੋਂ ਰੋਡ ਤੋਂ 33 ਫੁੱਟ ਤੇ 33 ਫੁੱਟ ਇੱਕ ਵੀ ਘਰ ਹੈਗਾ ਇਸ ਰੋਡ ਤੇ ਕਿਤੇ ਦੁਕਾਨ ਦੁਕਾਨਾਂ ਪਾਵੇ ਜੀ ਇੱਕ ਮਿੰਟ ਰੁਕ ਜਾਓ ਇੱਕ ਮਿੰਟ ਰੁਕ ਜਾਓ ਕੋਈ ਵੀ ਇੱਥੇ ਘਰ ਹੈਗਾ ਹੋਰ ਦੇਖੋ ਇਹ ਜਿੱਥੇ ਘਰ ਬਣ ਰਿਹਾ ਫਿਰ ਇੱਥੇ ਆਹ ਘਰ ਦਾ ਨਕਸ਼ਾ ਕਟਵਾ ਕੇ ਇੱਥੇ ਦੁਕਾਨਾਂ ਬਣ ਰਹੀਆਂ ਨੇ ਤੁੜਵਾਤੀ ਹੈ ਮੈਮ ਅੱਜ ਸਵੇਰੇ ਆਇਆ ਇਹ ਤਾਂ ਮੈਂ ਆਉਣਾ ਹੁਣ ਇਹ ਤਾਂ ਤੁਸੀਂ ਹੁਣ ਮੂਰੇ ਮੂਰੇ ਮੈਂ ਕਿਹਾ ਵੀ ਜੀ ਸੀਬੀ ਲੈ ਕੇ ਜਾਓ ਤੇ ਉੱਥੇ ਉਡਾਉਣਾ ਹੈ ਜੇਸੀਬੀਆ ਇਹ ਤਾਂ ਤੁਸੀਂ ਇਹ ਤਾਂ ਤੁਸੀਂ ਹੁਣ ਪਤਾ ਹੈ ਵੀ ਤੁਹਾਨੂੰ ਮੈਂ ਆਉਣਾ ਤੇ ਤਾਂ ਤੁਸੀਂ ਇਹ ਕਾਰਵਾਈ ਪਾਉਣ ਲੱਗੇ ਹੋ ਕਿਉਂ ਇਹ ਧੰਦੇ ਚਲਾਏ ਹੋਏ ਨੇ ਨਹੀਂ ਮੈਮ ਆ ਜਦੋਂ ਮੇਰੀ ਗੱਲ ਸੁਣੋ ਤੁਸੀਂ ਆ ਸੜਕ ਤੋਂ ਲੰਘ ਕੇ ਡੇਲੀ ਜਾਂਦੇ ਹੋ ਨਾ ਆ ਸੜਕ ਤੋਂ ਤੁਹਾਨੂੰ ਤੁਹਾਨੂੰ ਪਤਾ ਨਹੀਂ ਇੱਥੇ ਦੁਕਾਨਾਂ ਬਣ ਰਹੀਆਂ ਇਹ ਇਹ ਅੱਜ ਬਣੀ ਹੈ ਨਹੀਂ ਮੈਮ ਤਿੰਨ ਵਾਰ ਇਹ ਅੱਜ ਬਣੀ ਹੈ ਇਹ ਮੇਰੇ ਕਹੇ ਤੋਂ ਕਿਉਂ ਜੇਸੀਬੀ ਆਈਏ ਇੱਥੇ ਚਲਾਓ ਇੱਥੇ ਸਾਰੇ ਤੇ ਬਲਡੋਜ਼ਰ ਇਹਦੇ ਤੇ ਇੱਕ ਵੀ ਇੱਕ ਵੀ ਮੇਰੀ ਗੱਲ ਸੁਣੋ ਧਿਆਨ ਨਾਲ ਇੱਕ ਵੀ ਕਿਤੇ ਗੈਰ ਕਾਨੂੰਨੀ ਇਹੋ ਜੀ ਉਸਾਰੀ ਹੋ ਗਈ ਠੀਕ ਹੈ ਪਹਿਲਾਂ ਹੀ ਇਨਕੁਆਰੀਆਂ ਖੁੱਲੀਆਂ ਹੋਈਆਂ ਚੰਗੀਆਂ ਖੁੱਲ ਜਾਣੀਆਂ ਠੀਕ ਹੈ ਈਓ ਨੂੰ ਇੱਥੇ ਆਉਣਾ ਚਾਹੀਦਾ ਸੀ ਤੁਹਾਡੇ ਤੋਂ ਅਸੀਂ ਮਹੀਨੇ ਹਫ਼ਤੇ ਨਹੀਂ ਲੈਂਦੇ ਜਿਹੜੇ ਤੁਸੀਂ ਇਹ ਧੰਦੇ ਕਰ ਰਹੇ ਹੋ ਜਦੋਂ ਐਮਐਲਏ ਨੇ ਇਮਾਨਦਾਰੀ ਦਾ ਪੱਲਾ ਫੜਿਆ ਹੋਇਆ ਤੇ ਤੁਸੀਂ ਕਿਹਦੇ ਕਿਹਦੇ ਸ਼ਹਿ ਦੇ ਉੱਤੇ ਇਹ ਕੰਮ ਕਰਨ ਲੱਗੇ ਹੋਏ ਹੋ ਜਿੱਥੇ ਜੀ ਕਰਦਾ ਤੁਸੀਂ ਸ਼ੋਰੂਮ ਕੱਟ ਤੇ ਜਿੱਥੇ ਜੀ ਕਰਦਾ ਇਹ ਨਾਲ ਇੱਕ ਮੈਨੂੰ ਤਾਂ ਲੱਗਦਾ ਵੀ ਜਿਸ ਹਿਸਾਬ ਨਾਲ ਇਹ ਥੱਲੇ ਕਈ ਬੰਦੇ ਕੰਮ ਕਰ ਰਹੇ ਮੈਨੂੰ ਤਾਂ ਇੱਕ ਜੀਸੀਬੀ ਨਾਲ ਰੱਖਣੀ ਚਾਹੀਦੀ ਹੈ ਸਾਫ਼ ਕਰੋ ਇਹਨੂੰ ਸਾਰੇ ਏਰੀਆ ਨੂੰ ਇਹ ਮੈਡਮ ਇਹਨਾਂ ਨੂੰ ਏਰੀਆ ਰਿਕੁਆਇਰੀ ਕਰਕੇ ਮੈਨੂੰ ਦਿਓ ਵੀ ਪਹਿਲਾਂ ਤਾਂ ਘਰ ਦਾ ਨਕਸ਼ਾ ਕਟਾ ਕੇ ਉੱਤੇ ਸ਼ੋਰੂਮ ਬਣ ਰਹੇ ਆ ਕੀ ਘਰ ਦਾ ਨਕਸ਼ਾ ਇੱਥੇ ਕੱਟਿਆ ਜਾ ਸਾਰਾ ਸਾਈਨ ਕਰਕੇ ਦਿਓ ਮੈਨੂੰ ਕੌਣ ਰਿਸਪੌਂਸਿਬਲ ਹੈ ਇਹਦੇ ਲਈ ਕਿਤੇ ਵੀ ਪੂਰੀ ਕਰਾਲੀ ਵਿੱਚ ਇੱਕ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਿਸੇ ਥਾਂ ਤੇ ਮੈਂ ਦੇਖ ਲਈ ਠੀਕ ਹੈ ਮੈਂ ਬਰਦਾਸ਼ਤ ਨਹੀਂ ਕਰਨੀ ਉੱਤੋਂ ਨਾ ਇਹ ਬੰਦੇ ਇਹ ਲੈਂਦੇ ਨੇ ਜਿਹੜੇ ਇਹ ਕੱਟ ਰਹੇ ਨੇ ਕਿ ਸਾਡੀ ਤਾਂ ਐਮਐਲਏ ਨਾਲ ਗੱਲ ਹੋਈ ਹੈ ਮੈਂ ਨਹੀਂ ਕਿਸੇ ਨਾਲ ਗੱਲ ਕਰਦੀ ਨਾ ਮੇਰੇ ਕੋਲ ਆਇਓ ਮੈਂ ਉਹਨਾਂ ਚੋਂ ਨਹੀਂ ਆ ਗਈ ਜਿਹੜੇ ਵਿਕ ਜਾਂਦੇ ਆ ਖਰੀਦੇ ਨਹੀਂ ਜਾ ਸਕਦਾ ਲਾਓ ਇਹ ਤੇ ਸਾਰੇ ਤੇ ਜੀਸੀਬੀ ਫੇਰ ਹੋ ਸਾਰੇ ਤੇ ਫੇਰ ਇਹਨਾਂ ਦਾ ਘਰ ਦਾ ਨਕਸ਼ਾ ਕੈਨਸਲ ਕਰੋ ਇਥੋਂ ਠੀਕ ਹੈ ਮੈਂ ਇਹ ਕੰਦਾ ਮੈਂ ਆਪਣੇ ਆਪ ਕਰੂੰਗਾ ਨਾ ਆਪਣੇ ਬੰਦੇ ਬੁਲਾ ਲਏ ਹੋਏ ਇਹਦਾ ਘਰ ਦਾ ਨਕਸ਼ਾ ਕੈਨਸਲ ਕਰੋ ਮੈਂ ਕਹਿੰਦਾ ਮੈਂ ਆਪਣੇ ਆਪ ਤੜਵਾਵਾਂ ਸਿਰਫ ਇਹ ਵਾਲਾ ਨਹੀਂ ਇਹਦਾ ਘਰ ਦਾ ਨਕਸ਼ਾ ਵੀ ਕੈਨਸਲ ਕਰੋ ਠੀਕ ਹੈ ਜੇਸੀ ਬੁਲਾਓ ਤੇ 100 ਵਾਰੀ ਸੋਚੋ ਕਿਤੇ ਵੀ ਗੈਰ ਕਾਨੂੰਨੀ ਕੰਸਟਰਕਸ਼ਨ ਕਰਨ ਤੋਂ ਪਹਿਲਾਂ